ਲਲਹੇੜੀ ਰੋਡ ਚੌਂਕ ਤੇ ਮੱਲੀ ਪੈਲਸ ਦੇ ਕੋਲ, ਜਿੱਥੇ ਕਿ ਇਹਨਾਂ ਤੋਂ ਪਤਾ ਚੱਲਿਆ ਕਿ ਇੱਕ ਔਰਤ ਆਈ ਏ, ਆ ਸਾਡੇ ਨਾਲ ਹੀ ਠੇਕਾ ਹੈ ਤੇ ਠੇਕੇ ਤੋਂ ਉਹਨੇ ਸ਼ਰਾਬ ਪੀਤੀ ਏ ਤੇ ਆਪਣੀ ਬੱਚੀ ਇੱਥੇ ਛੱਡ ਕੇ ਚਲੇ ਗਈ ਹੈ।
कि कोई बच्चा मेरा खरीद लो, एक हज़ार रुपये मुझे चाहिए, मुझे शराब पीनी है। तो इन्होंने मुझे फ़ोन किया, बल्कि ਰਸਤੇ 'ਚ ਹੀ
ਬੱਚਾ ਦਾ ਚੱਕ ਲਾ। ਤੇ ਉਹ ਕਹਿੰਦੀ ਮੈਨੂੰ ਬੱਚਾ ਨਹੀਂ ਚਾਹੀਦਾ, ਤੇ ਇਹ ਕਹਿੰਦੇ ਤੈਨੂੰ ਨਹੀਂ ਚਾਹੀਦਾ, ਅਸੀਂ ਰੱਖ ਲਈਏ। ਕਹਿੰਦੀ ਤੁਸੀਂ ਰੱਖਣਾ ਰੱਖ ਲਓ, ਪਰ ਮੈਨੂੰ ਹਜ਼ਾਰ ਰੁਪਇਆ ਦੇ ਦਿਓ।
ਰੁਪਏ ਦੇ ਦਿਓ ਤੇ ਮੈਂ ਦਾਰੂ ਪੀਣੀ, ਕੁੜੀ ਮੇਰੀ ਲੈ ਜਾਓ ਤੁਸੀਂ। ਇਹ ਕਹਿੰਦਾ ਵੀਰੇ ਤੂੰ ਇਹਨੂੰ ਚੱਕ ਲੈ, ਆਪਣੇ ਕੋਲ ਰੱਖੀ, ਕਿਸੇ ਨੂੰ।
ਤੇ ਲੋਕਾਂ ਨੇ ਬੱਚੀ ਚੁੱਕ ਕੇ ਅ, ਸੰਭਾਲ ਕੀਤੀ। ਆ ਕੇ ਮੈਂ ਪ- ਮੌਕੇ ਤੇ ਪੁਲਿਸ ਨੂੰ ਬੁਲਾਇਆ। ਫਿਰ ਏਐਸਆਈ ਸਿਟੀ ਵਨ ਤੋਂ ਮਹਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ, ਉਹ ਮੌਕੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਅਸੀਂ ਖੜੇ ਹਾਂ ਲਲਹੇੜੀ ਰੋਡ ਚੌਂਕ ਤੇ ਮੱਲੀ ਪੈਲਸ ਦੇ ਕੋਲ, ਜਿੱਥੇ ਕਿ ਇਹਨਾਂ ਤੋਂ ਪਤਾ ਚੱਲਿਆ ਕਿ ਇੱਕ ਔਰਤ ਆਈ ਏ, ਆ ਸਾਡੇ ਨਾਲ ਹੀ ਠੇਕਾ ਹੈ ਤੇ ਠੇਕੇ ਤੋਂ ਉਹਨੇ ਸ਼ਰਾਬ ਪੀਤੀ ਏ ਤੇ ਆਪਣੀ ਬੱਚੀ ਇੱਥੇ ਛੱਡ ਕੇ ਚਲੇ ਗਈ ਏ। ਸਾਡੇ ਨਾਲ ਖੜ- ਖੜੇ ਨੇ ਆਲ ਇੰਡੀਆ ਮਿੱਲੀ ਕੌਂਸਲ ਦੇ ਪ੍ਰਧਾਨ ਕਾਰੀ ਸ਼ਕੀਲ ਅਹਿਮਦ ਜੀ, ਸਮਾਜ ਸੇਵਕ। ਉਹਨਾਂ ਦਾ ਸਾਨੂੰ ਫੋਨ ਆਇਆ ਤੇ ਅਸੀਂ ਇੱਥੇ ਆਏ ਹਾਂ। ਅਸੀਂ ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਤੇ ਕੀ ਕਹਿਣਾ ਉਹਨਾਂ ਦਾ। ਹਾਂਜੀ ਕਾਰੀ ਸ਼ਕੀਲ ਜੀ।
ਹਾਂਜੀ, ਨਮਸਕਾਰ ਜੀ।
ਨਮਸਕਾਰ।
ਇਹ ਸਾਡੀ ਦੁਕਾਨ ਪੈਂਦੀ ਹੈ ਉਰੇ ਹੀ, ਕੱਪੜਿਆਂ ਦੀ ਦੁਕਾਨ ਕੀਤੀ ਹੈ ਆਪਾਂ।
ਅੱਛਾ ਜੀ।
तो ਉੱਥੋਂ ਦੁਕਾਨ ਬੰਦ ਕਰਕੇ ਮੁੰਡੇ ਆ ਰਹੇ ਸੀ ਉਰੇ, तो इन्होंने देखा कि भाई मतलब उरे झगड़ा हो रहा है खासा। वो औरत जो है ना शराब मांगती थी कि कोई बच्चा मेरा खरीद लो, एक हज़ार रुपये मुझे चाहिए, मुझे शराब पीनी है। तो इन्होंने मुझे फ़ोन किया, बल्कि ਰਸਤੇ 'ਚ ਹੀ ਇਹ ਪਹੁੰਚ ਗਏ थी, ਰਸਤੇ में ਜਾਣ ਲੱਗ ਰਹੀ थी ਲੈ ਕੇ ਬੱਚੇ ਨੂੰ। ਮੈਂ ਕਿਹਾ ਭਾਈ ਤੁਸੀਂ ਜਾਂ ਮਤਲਬ ਵਾਪਸੀ ਚਲੋ, ਮੈਂ ਆ ਰਿਹਾ ਉੱਥੇ ਹੀ। ਮੈਂ ਫੌਰਨ ਆਇਆ, ਦੇਖਿਆ ਤੇ ਬੱਚੀ ਜਾਂ ਮਤਲਬ ਇਸ ਹਾਲਾਤ 'ਚ ਹੈ बेचारी, बहुत खांसी भी लग रही है। वो ਉਰੇ ਛੱਡ ਕੇ, बता रहे हैं ਮੁੰਡੇ ਕਿ ਉਰੇ ਛੱਡ ਕੇ ਉਹ ਚਲੀ ਗਈ।
ਔਰਤ ਕਿੱਥੇ ਹੀ ਦੱਸਦੇ ਨੇ ਵੀ ਕਿੱਥੇ ਦੀ?
ਉਹ ਮੁੰਡੇ ਦ- ਦੱਸਣਗੇ ਕਿੱਥੇ ਕੀ ਹੈ, ਉਹਨਾਂ ਕੁਝ ਦੱਸਿਆ ਤਾਂ ਹੈ ਨਹੀਂ ਆਪਣਾ।
ਹਾਂਜੀ, ਤੁਸੀਂ ਇੱਥੇ ਹੀ ਮੌਕੇ ਤੇ ਸੀ?
ਮੈਂ ਤਾਂ ਬਾਅਦ ਚ ਆਇਆ, ਵੀਰਾ ਸੀਗਾ ਮੌਕੇ ਤੇ।
ਆਹ ਬੱਚੀ ਆਹ ਦੇਖ ਲਓ, ਆਹ ਬੱਚੀ ਹੈ।
ਸੀਗੀ ਜੀ।
ਤੁਸੀਂ ਮੌਕੇ ਤੇ ਸੀ?
ਹਾਂਜੀ।
ਹਾਂਜੀ, ਤੇ ਕੀ ਕਹਿਣਾ ਤੁਹਾਡਾ?
ਦੇਖੋ, ਉਹ ਬੱਚੇ ਨੂੰ ਉੱਥੇ ਰੱਖ ਗਈ ਹੈ ਤੇ ਇਹਨਾਂ ਨੇ ਪਿੱਛੋਂ ਦੇਖਿਆ ਏ ਤੇ ਇਹ ਉਹਦੇ ਮਗਰ ਮਗਰ ਆਏ ਨੇ ਵੀ ਹਾਂ ਆਪਣਾ ਬੱਚਾ ਕਾਹਤੇ ਰੱਖਿਆ ਉਹਦੇ, ਬੱਚਾ ਦਾ ਚੱਕ ਲਾ।
ਹੂੰ
ਤੇ ਉਹ ਕਹਿੰਦੀ ਮੈਨੂੰ ਬੱਚਾ ਨਹੀਂ ਚਾਹੀਦਾ, ਤੇ ਇਹ ਕਹਿੰਦੇ ਤੈਨੂੰ ਨਹੀਂ ਚਾਹੀਦਾ, ਅਸੀਂ ਰੱਖ ਲਈਏ। ਕਹਿੰਦੀ ਤੁਸੀਂ ਰੱਖਣਾ ਰੱਖ ਲਓ, ਪਰ ਮੈਨੂੰ ਹਜ਼ਾਰ ਰੁਪਇਆ ਦੇ ਦਿਓ, ਮੈਂ ਸ਼ਰਾਬ ਪੀਣੀ ਆ ਕਹਿੰਦੀ। ਇਹ ਗੱਲ ਦੇ ਪਿੱਛੇ ਉਹਦਾ ਬਹੁਤ ਰੌਲਾ ਪਿਆ, ਉਹ ਬੱਚਾ ਛੱਡ ਕੇ ਚਲੇ ਗਈ ਆ।
ਉਹਦੇ ਨਾਲ ਵੀ ਸੀ ਕੋਈ?
ਕੋਈ ਨਾਲ ਨਹੀਂ ਸੀ, ਉਹ ਇਕੱਲੀ ਸੀ।
ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਉਹਦੀ?
ਉਹਦੀ ਆਈਡੀਆ ਦੇ ਨਾਲ ਉਮਰ ਤਕਰੀਬਨ ਵੀਹ ਬਾਈ ਸਾਲ ਦੇ ਨੀਅਰ ਨੀਅਰ ਅਬਾਊਟ ਹੋਊਗੀ।
ਹਾਂਜੀ, ਤੁਸੀਂ ਕੀ ਦੇਖਿਆ?
ਮੈਂ ਦੇਖਿਆ ਜੀ ਉੱਥੇ ਰਸਤੇ 'ਚ ਰ- ਬੱਚਾ ਸੁੱਟ ਕੇ ਉਹ ਇੱਧਰ ਨੂੰ ਠੇਕੇ ਵੱਲ ਨੂੰ ਭੱਜਿਆ ਜੀ। ਮੈਂ ਕਿਹਾ ਤੂੰ ਬੱਚਾ ਚੱਕ ਲੈ, ਮੈਂ ਉਹਦੇ ਮਗਰ ਮਗਰ ਆਇਆ। ਮੈਂ ਕਿਹਾ ਬੱਚਾ ਚੱਕ ਲੈ। ਕਹਿੰਦੀ ਨਹੀਂ, ਮੈਂ ਨਹੀਂ ਚੱਕਣਾ ਬੱਚਾ।
ਬਾਅਦ ਚੋਂ ਪਿੱਛੋਂ ਮੈਂ
ਮੈਂ ਕਿਹਾ ਕਿਉਂ? ਮੈਂ ਕਿਹਾ ਤੈਨੂੰ ਲੋੜ ਨਹੀਂ। ਕਹਿੰਦੀ ਨਾ, ਮੈਨੂੰ ਲੋੜ ਨਹੀਂ। ਮੈਂ ਕਿਹਾ ਮੈਂ ਘਰੇ ਲੈ ਜਾ, ਮੈਂ ਕਿਹਾ ਪਾਲ ਲੂੰਗਾ। ਕਹਿੰਦੀ ਹਾਂ, ਤੁਸੀਂ ਲੈ ਜਾਓ ਘਰੇ। ਕਹਿੰਦੀ ਹਜ਼ਾਰ ਰੁਪਏ ਦੇ ਦਿਓ, ਮੈਨੂੰ ਦਾਰੂ ਪੀਣੀ ਹੈ, ਮੈਨੂੰ ਬੱਚੇ ਦੀ ਲੋੜ ਨਹੀਂ। ਅੱਗੇ ਵੇਚਣ ਨੂੰ ਕਹਿੰਦੀ ਮੈਂ ਅੱਗੇ ਵੇਚ ਦੇਣੇ ਫਿਰ ਕਿਤੇ ਹੋਰ।
ਹਾਂਜੀ।
ਪਿੱਛੋਂ ਇਹ ਵੀਰਾ ਲੜਦਾ ਸੀਗਾ, ਇੱਥੇ ਰੋਲਾ ਪਿਆ ਸੀਗਾ। ਇਹ ਮੇਰਾ ਭਰਾ ਹੈਗਾ। ਮੈਂ ਪਿੱਛੋਂ ਪਿੱਛੋਂ ਆਇਆ, ਮੈਂ ਕਿਹਾ ਕੀ ਗੱਲ ਬਾਈ? ਕਹਿੰਦਾ ਇਹੋ ਇਹੋ ਗੱਲ ਹੈਗੀ ਆ, ਉਹ ਮ- ਕੁੜੀ ਪਈ ਹੈ ਉੱਥੇ, ਮਤਲਬ ਨਿਆਣਾ ਪਿਆ ਸੀਗਾ। ਕਹਿੰਦਾ ਵੀਰੇ ਉਹਨੂੰ ਤੂੰ ਚੱਕ ਕੇ ਲਿਆ, ਇਹ ਆਪਣੇ ਕੁ- ਮਤਲਬ ਨਿਆਣੇ ਨੂੰ ਛੱਡ ਕੇ ਭੱਜਦੀ ਆ ਤੇ ਨਾਲੇ ਤੂੰ ਉਹਨੂੰ ਚੱਕ ਕੇ ਲਿਆ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਲਿਆ ਆਇਆ। ਆ ਗਿਆ ਮੈਂ ਪਿੱਛੇ ਪਿੱਛੇ ਇਹਦੇ। ਫਿਰ ਇਹ ਕਹਿਣ ਲੱਗ ਪਿਆ, ਉਹਦੇ ਨਾਲ ਲੜਦਾ ਸੀਗਾ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਬਾਈ ਇਹ ਇਹ ਗੱਲ ਹੈ, ਮਤਲਬ ਜਿਵੇਂ ਇਹਨੇ ਦੱਸਿਆ ਕਿ ਹਜ਼ਾਰ ਰੁਪਏ ਪਿੱਛੇ ਉਹ ਕਹਿੰਦੀ ਸੀ ਮੈਨੂੰ ਹਜ਼ਾਰ ਰੁਪਏ ਦੇ ਦਿਓ ਤੇ ਮੈਂ ਦਾਰੂ ਪੀਣੀ, ਕੁੜੀ ਮੇਰੀ ਲੈ ਜਾਓ ਤੁਸੀਂ। ਇਹ ਕਹਿੰਦਾ ਵੀਰੇ ਤੂੰ ਇਹਨੂੰ ਚੱਕ ਲੈ, ਆਪਣੇ ਕੋਲ ਰੱਖੀ, ਕਿਸੇ ਨੂੰ ਦੇਈ ਨਾ। ਇੱਥੇ ਘੱਟੋ ਘੱਟ ਸੌ ਪੰਜਾਹ ਬੰਦੇ ਸੀਗੇ, ਆਹ ਵੀਰਾ ਵੀ ਸੀਗਾ ਨਾਲ। ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਮੈਂ ਕਿਹੜੂ ਕੁੜੀ ਕਿਸੇ ਨੂੰ ਨਹੀਂ ਦੇਣੀ, ਜਿਹਨੇ ਜੋ ਕਰਨੀ ਆ ਕਰ ਲਿਓ, ਆਪਣੇ ਬੁੜੇ ਨੂੰ ਲੈ ਕੇ ਮਸਜਿਦ ਕੋਲੋਂ ਆ ਜਿਓ, ਆਜ਼ਾਦ ਨਗਰ ਮਸਜਿਦ ਕੋਲੋਂ, ਉੱਥੇ ਮੈਂ ਦੇ ਦੇਣੀ। ਜੇ ਆਪਣੇ ਬੁੜੇ ਨੂੰ ਲੈ ਕੇ ਆਓਗੇ, ਜ਼ਿੰਮੇਵਾਰ ਬੰਦੇ ਨੂੰ, ਤਾਂ ਮੈਂ ਦੇਵਾਂਗਾ ਕੁੜੀ ਇਹ, ਉੱਦਾਂ ਮੈਂ ਕਿਸੇ ਨੂੰ।
ਪੁਲਿਸ ਪੁਲਿਸ ਨੂੰ ਸੂਚਨਾ ਦਿੱਤੀ ਹੈ?
ਹਾਂਜੀ,
ਨਹੀਂ, ਪੁਲਿਸ ਨੂੰ ਸੂਚਨਾ ਨਹੀਂ ਦਿੱਤੀ, ਪੁਲਿਸ ਨੂੰ ਸੂਚਨਾ
ਪੁਲਿਸ ਨੂੰ? ਹਾਂਜੀ,
ਨਹੀਂ, ਪੁਲਿਸ ਨੂੰ ਨਹੀਂ ਆਪਾਂ ਸੋਚਣੀ ਦੇਣੀ ਹੈ ਹਜੇ।
ਦੇਣੀ ਹੈ ਜੀ ਹਜੇ, ਆ ਹੁਣੇ ਥੋੜੀ ਦੇਰ ਪਹਿਲਾਂ ਦੀ ਇਹ ਗੱਲ ਆ।
ਜਾ ਰਹੇ ਨੇ ਉੱਥੇ।
ਨੇੜੇ ਹੀ ਪਹੁੰਚ ਗਈ ਸੀ, ਮੈਂ ਵਾਪਸੀ ਮੋੜ ਕੇ ਲਿਆਇਆ ਨੂੰ।
ਆਪਾਂ ਘਰੇ ਪਹੁੰਚ ਗਏ ਸੀ, ਉਹ ਉਦੋਂ ਆਪਾਂ ਪੁਲਿਸ ਨੂੰ ਸੂਚਨਾ ਕੋਈ ਨਹੀਂ ਦਿੱਤੀ ਸੀ। ਹੁਣੀ ਆਏ ਆ ਵੀਰ, ਆਪਣੇ ਵੱਡੇ ਹੈਗੇ ਤਾਂ ਕਰਕੇ ਇੱਥੇ ਆ ਗਏ ਆਪਾਂ। ਠੀਕ ਹੈ ਜੀ।
ਮੈਂ ਅ, ਵਾਰਡ ਨੰਬਰ ਚਾਰ ਤੋਂ ਮਨਜੀਤ ਸਿੰਘ ਵਾਲੀਆ, ਸਮਾਜ ਸੇਵੀ। ਹੁਣ ਤੋਂ ਘੰਟੇ ਪਹਿਲਾਂ ਮੈਨੂੰ ਇੱਕ ਨਾ ਕਾਲ ਆਈ ਕਿ ਲਲਹੇੜੀ ਰੋਡ ਦੇ ਉੱਤੇ ਮੱਲੀ ਪੈਲਸ ਦੇ ਕੋਲੇ ਇੱਕ ਲੇਡੀਜ਼ ਲੋਕਾਂ ਕੋਲੋਂ ਹਜ਼ਾਰ ਰੁਪਈਆ ਮੰਗਦੀ ਮੰਗ ਰਹੀ ਆ। ਉਹਦੇ ਗੋਦੀ ਦੇ ਵਿੱਚ ਦੋ ਢਾਈ ਸਾਲ ਦੀ ਕਰੀਬ ਬੱਚੀ ਸੀਗੀ। ਉਹ ਅ, ਲੋਕਾਂ ਨੂੰ ਕਹਿਣ ਲੱਗੀ ਵੀ ਮੇਰੀ ਦੋ ਢਾਈ ਸਾਲ ਦੀ ਬੱਚੀ ਆ, ਇਹ ਤੁਸੀਂ ਲੈ ਲਓ, ਮੈਨੂੰ ਹਜ਼ਾਰ ਰੁਪਈਆ ਦੇ ਦਿਓ। ਜਦੋਂ ਲੋਕਾਂ ਨੇ ਮਨਾ ਕੀਤਾ, ਵਿਰੋਧ ਕੀਤਾ, ਤਾਂ ਉਹ ਇੱਥੇ ਆਪਣੀ ਬੱਚੀ ਨੂੰ ਛੱਡ ਕੇ ਦੌੜ ਗਈ ਸੁਣਨ ਦੇ ਮੁਤਾਬਕ। ਫਿਰ ਮੈਂ ਜਦੋਂ ਇੱਥੇ ਆਇਆ ਤਾਂ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਆ। ਏਐਸਆਈ ਮਹਿੰਦਰ ਸਿੰਘ ਜੀ ਸਿਟੀ ਵਨ ਤੋਂ ਆਏ ਨੇ, ਇਹ ਜਾਂਚ ਕਰ ਰਹੇ ਨੇ। ਜਦੋਂ ਮੈਂ ਇੱਥੇ ਆਇਆ ਤਾਂ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਉਹ ਕਹਿੰਦੀ ਸੀ ਵੀ ਮੈਨੂੰ ਨਸ਼ੇ ਦੀ ਤੋੜ ਲੱਗੀ ਹੋਈ ਆ, ਮੈਨੂੰ ਕੋਈ ਹਜ਼ਾਰ ਰੁਪਈਆ ਦੇ ਦਿਓ ਵੀ ਮੈਂ ਸ਼ਰਾਬ ਵਗੈਰਾ ਪੀਣੀ ਆ। ਲੋਕਾਂ ਨੇ ਜਦੋਂ ਨਾ ਕੀਤੀ, ਤਾਂ ਜਦੋਂ ਵਿਰੋਧ ਕੀਤਾ ਵੀ ਬੱਚੀ ਇਹ ਆਪਣੀ ਹਜ਼ਾਰ ਰੁਪਈਏ ਦੇ ਵਿੱਚ ਵੇਚਣਾ ਚਾਹੁੰਦੀ ਆ, ਤਾਂ ਉਹ ਲੋਕਾਂ ਤੋਂ ਅੱਖ ਬਚਾ ਕੇ ਸ਼ਟਰ ਦੇ ਮੂਹਰੇ ਆਪਣੀ ਬੱਚੀ ਨੂੰ ਰੱਖ ਕੇ ਭੱਜ ਦੌੜ ਗਈ, ਜਿਹਦਾ ਕਿ ਪਤਾ ਨਹੀਂ ਲੱਗਿਆ ਹੁਣ ਤੱਕ। ਤੇ ਲੋਕਾਂ ਨੇ ਬੱਚੀ ਚੁੱਕ ਕੇ ਅ, ਸੰਭਾਲ ਕੀਤੀ। ਆ ਕੇ ਮੈਂ ਪ- ਮੌਕੇ ਤੇ ਪੁਲਿਸ ਨੂੰ ਬੁਲਾਇਆ। ਫਿਰ ਏਐਸਆਈ ਸਿਟੀ ਵਨ ਤੋਂ ਮਹਿੰਦਰ ਸਿੰਘ ਜੀ ਇੱਥੇ ਪਹੁੰਚੇ ਨੇ, ਉਹ ਮੌਕੇ ਦੀ ਜਾਂਚ ਕਰ ਰਹੇ ਨੇ ਤੇ ਪੜਤਾਲ ਕਰ ਰਹੇ ਨੇ।